ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੁਹਾਡੀ ਤੰਦਰੁਸਤੀ ਦੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਠੀਕ ਹੈ, ਤੁਸੀਂ ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ ਤੇ ਕੋਈ ਦੁੱਖ ਦਰਦ ਤੁਹਾਡੇ ਨੇੜੇ ਤੇੜੇ ਵੀ ਨਾ ਆਵੇ। ਠੀਕ ਹੈ ਜੀ, ਆਪਾਂ ਦੋ ਵੀਡੀਓਜ਼ ਪਾਈਆਂ ਸੀਗੀਆਂ ਤੇ ਤੁਹਾਨੂੰ ਪਤਾ ਹੀ ਆ ਕਿ ਆਪਾਂ ਪਿਛਲੀਆਂ ਜਿਹੜੀਆਂ ਦੋ ਵੀਡੀਓਜ਼ ਪਾਈਆਂ ਸੀਗੀਆਂ, ਉਹ ਆਦੇਸ਼ ਦੇ ਪਾਪਾ ਦੇ ਰਿਗਾਰਡਿੰਗ ਸੀਗੀਆਂ। ਉਹ ਮੈਨੂੰ ਤਾਂ ਪਾਉਣੀਆਂ ਪਈਆਂ ਕਿਉਂਕਿ ਤੁਹਾਡੇ ਬਹੁਤ ਸਾਰੇ ਭੈਣ ਭਰਾਵਾਂ ਦੇ ਸਵਾਲ ਸੀਗੇ ਕਿ ਆਦੇਸ਼ ਦੇ ਪਾਪਾ ਕਿੱਥੇ ਨੇ, ਉਹਨਾਂ ਨੂੰ ਕੀ ਹੋਇਆ। ਸੋ ਆਪਾਂ ਤੁਹਾਨੂੰ ਸਾਰੀ ਚੀਜ਼ ਹੈ ਜਿਹੜੀ ਡਿਟੇਲ 'ਚ ਦੱਸਤੀ। ਸਟੋਰੀ ਬਹੁਤ ਟ੍ਰੈਜਿਕ ਹੈਗੀ ਹੈ, ਬਹੁਤ ਦੁੱਖ ਭਰੀ ਸਟੋਰੀ ਹੈਗੀ ਹੈ, ਪਰ ਚਲੋ ਪੋਜ਼ਿਟਿਵ ਹੋ ਕੇ ਫੇਸ ਕਰਦੇ ਹਾਂ, ਕਿਉਂਕਿ ਇਨਸਾਨ ਉਹੀ ਹੁੰਦਾ ਹੈ ਜਿਹੜਾ ਹਰ ਇੱਕ ਸਿਚੁਏਸ਼ਨ ਨੂੰ ਖੁਸ਼ੀ-ਖੁਸ਼ੀ ਫੇਸ ਕਰੇ, ਪੋਜ਼ਿਟਿਵਿਟੀ ਨਾਲ ਲੰਘ ਜਾਵੇ ਉਹਦੇ ਵਿੱਚੋਂ। ਸੋ ਕੋਸ਼ਿਸ਼ ਕਰ ਰਹੀ ਹਾਂ ਇਹਨੂੰ ਫੇਸ ਕਰਨ ਦੀ, ਇਹ ਸਿਚੁਏਸ਼ਨ ਨੂੰ ਫੇਸ ਕਰਨ ਦੀ, ਕਿਉਂਕਿ ਮੈਂ ਦੇਖਿਆ ਕਿ ਮੇਰੀਆਂ ਹੋਰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਜਿਹੜੀਆਂ ਨੇ ਆਪਣੀਆਂ ਸਟੋਰੀਆਂ ਦੱਸੀਆਂ। ਠੀਕ ਹੈ ਕਿ ਮੈਂ ਸੋਸ਼ਲ ਮੀਡੀਆ ਤੇ ਆ ਗਈ, ਮੈਂ ਸੋਸ਼ਲ ਮੀਡੀਆ ਤੇ ਆ ਕੇ ਤੁਹਾਡੇ ਨਾਲ ਸ਼ੇਅਰ ਕਰ ਲਈ। ਉਹ ਨਹੀਂ ਆਈਆਂ, ਉਹਨਾਂ ਨੇ ਸ਼ੇਅਰ ਨਹੀਂ ਕੀਤੀਆਂ, ਪਰ ਕਮੈਂਟਸ ਦੇ ਥਰੂ ਉਹਨਾਂ ਨੇ ਮੇਰੇ ਨਾਲ ਬਹੁਤ ਸਾਰੀਆਂ ਜਿਹੜੀਆਂ ਇਹ ਆਪਣੀ ਸਟੋਰੀਜ਼ ਹੈਗੀਆਂ ਨੇ, ਉਹ ਸਾਂਝੀਆਂ ਕੀਤੀਆਂ ਨੇ। ਕਿਸੇ ਨੇ ਕਿਹਾ ਕਿ ਮੇਰੇ ਹਸਬੈਂਡ ਘਰੋਂ ਚਲੇ ਗਏ, 22-23 ਸਾਲ ਹੋ ਗਏ, ਫਿਰ ਵਾਪਸ ਨਹੀਂ ਆਏ। ਕਿਸੇ ਨੇ ਕਿਹਾ ਕਿ ਮੇਰਾ ਬੱਚਾ ਬਹੁਤ ਛੋਟਾ ਸੀ ਜਦੋਂ ਮੇਰੇ ਹਸਬੈਂਡ ਚਲੇ ਗਏ। ਕਿਸੇ ਨੇ ਕਿਹਾ ਕਿ ਆਰਮੀ ਦੇ ਵਿੱਚ ਸੀ, ਉਹਨਾਂ ਦੀ ਉਦੋਂ ਡੈਥ ਹੋ ਗਈ, ਐਕਸਪਾਇਰ ਹੋ ਗਏ, ਹਨਾ, ਸ਼ਹੀਦ ਹੋ ਗਏ ਕਹਾਂਗੇ ਆਪਾਂ, ਆਰਮੀ ਮੈਨ ਨੂੰ ਤਾਂ ਸ਼ਹੀਦ ਹੋ ਗਏ ਕਹਾਂਗੇ। ਸੋ ਮੈਂ ਥੋੜੇ ਜਿਹੇ ਆਪਾਂ ਦੇਖਾਂਗੇ ਕਿ ਕਿਹੜੀਆਂ-ਕਿਹੜੀਆਂ ਭੈਣਾਂ ਸੀਗੀਆਂ ਜਿਨ੍ਹਾਂ ਨੇ ਆਪਣੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਮੈਂ ਥੋੜੇ ਜਿਹੇ ਨਾਮ ਜ਼ਰੂਰ ਲੈਣਾ ਚਾਹੂੰਗੀ ਜੀ। ਇੱਕ ਹੈਗੇ ਨੇ ਸਿਮਰਨ ਬਾਠ, ਉਹਨਾਂ ਨੇ ਲਿਖਿਆ ਕਿ ਮੇਰੇ ਵੀਰ ਦੀ ਵੀ ਇਸੇ ਬਿਮਾਰੀ ਨਾਲ ਡੈਥ ਹੋਈ ਸੀਗੀ, ਉਹ ਸਿਰਫ 21 ਸਾਲ ਦਾ ਸੀਗਾ। ਤੇ ਬਹੁਤ ਵੱਡਾ ਦੁੱਖ ਹੈ ਜੀ, ਬਹੁਤ ਭਾਰਾ ਹੈ। ਪਰ ਦੇਖੋ ਜੀ, ਹਰ ਇੱਕ ਦਾ ਆਪਣਾ ਦੁੱਖ ਹੁੰਦਾ ਹੈ, ਹਨਾ, ਹਰ ਇੱਕ ਨੇ ਆਪਣੇ ਮਤਲਬ ਸਰੀਰ ਦੇ ਉੱਪਰ ਝੇਲਣਾ ਹੁੰਦਾ ਹੈ। ਤੇ next, I lost my husband in March 2024, ਸਿਰਫ 48 ਦੇ ਸੀ। ਮੇਰੇ ਦੋ ਬੱਚੇ ਜਿਨ੍ਹਾਂ ਦੀ ਜ਼ਿੰਮੇਵਾਰੀ ਵਾਹਿਗੁਰੂ ਜੀ ਨੇ ਮੈਨੂੰ ਦਿੱਤੀ, ਬਟ ਅਜੇ ਤਾਜ਼ੀ ਸੱਟ ਲੱਗੀ। ਦੇਖੋ ਜੀ, ਉਹਨਾਂ ਨੇ ਮਾਰਚ 2024 ਦੇ ਵਿੱਚ ਆਪਣੇ ਹਸਬੈਂਡ ਜਿਹੜੇ ਖੋਏ ਨੇ। ਸਹੀ ਕਿਹਾ ਉਹਨਾਂ ਨੇ ਕਿ ਸੱਟ ਹਜੇ ਤਾਜ਼ੀ ਹੈ, ਜ਼ਖਮ ਅਜੇ ਬਹੁਤ ਅੱਲੇ ਨੇ, ਇਹਨਾਂ ਨੂੰ ਭਰਨ ਲਈ ਟਾਈਮ ਲੱਗੂਗਾ। ਦੇਖੋ, ਜ਼ਖਮ ਹੈ ਜਿਹੜੇ ਇਹ ਖਤਮ ਤਾਂ ਕਦੇ ਵੀ ਨਹੀਂ ਹੋਣੇ, ਪਰ ਹੌਲੀ ਹੌਲੀ ਟਾਈਮ ਦੇ ਨਾਲ ਭਰਦੇ ਜਾਣਗੇ, ਹਨਾ। ਇਹਨਾਂ ਦੀ ਆਈਡੀ ਸੀਗੀ ਟੇਸਟ ਆਫ ਏਸ਼ੀਆ 7718। ਭੈਣ ਨੇ ਆਪਣਾ ਨਾਮ ਨਹੀਂ ਲਿਖਿਆ। I am not feeling well right now. ਉਹ ਕਹਿੰਦੇ ਮੈਂ ਅੱਛਾ ਮਹਿਸੂਸ ਨਹੀਂ ਕਰ ਰਹੀ। ਕੋਈ ਗੱਲ ਨਹੀਂ, ਥੋੜਾ ਟਾਈਮ ਲੱਗੂਗਾ। ਟਾਈਮ ਬਹੁਤ ਬਲਵਾਨ ਹੈ, ਵੱਡੇ ਵੱਡੇ ਜ਼ਖਮ ਹੈ ਜਿਹੜੇ ਟਾਈਮ ਭਰ ਦਿੰਦਾ ਹੈ, ਠੀਕ ਹੈ ਜੀ। ਤੇ ਨੈਕਸਟ ਹੈਗੇ ਤ੍ਰਿਪਦਮਨ ਕੌਰ, ਇਹ ਮੇਰੀ ਸਹੇਲੀ ਵੀ ਹੈ ਤੇ ਮੇਰੀ ਭੈਣ ਵੀ ਹੈ ਤੇ ਇਹ ਸੰਗਰੂਰ ਤੋਂ ਨੇ। ਉਹਨਾਂ ਨੇ ਲਿਖਿਆ ਹੈ ਕਿ ਵਾਹਿਗੁਰੂ ਜੀ ਜਸਕਰਨ ਦੇ ਅੰਗ ਸੰਗ ਰਹੋ, ਦੁੱਖ ਤਾਂ ਬਹੁਤ ਵੱਡਾ ਹੈ, ਕਦੇ ਸੋਚਿਆ ਵੀ ਨਹੀਂ ਸੀ ਕਿ ਕਦੇ ਇਸ ਚੁਲਬੁਲੀ ਨਾਲ ਇਹ ਭਾਣਾ ਵਰਤ ਜਾਣਾ ਹੈ। ਵਾਹਿਗੁਰੂ ਜੀ ਜਸਕਰਨ ਅਤੇ ਆਦੇਸ਼ ਨੂੰ ਆਪਣਾ ਪਿਆਰ ਤੇ ਹਿੰਮਤ ਦਿਓ। Thank you Tript madam, thank you so much. ਤੇ ਕਈ ਭੈਣਾਂ ਨੇ ਕਿਹਾ ਕਿ ਅਸੀਂ ਤੁਹਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹਾਂ। ਕਾਫੀ ਭੈਣਾਂ ਨੇ ਕਿਹਾ ਕਿ ਅਸੀਂ ਤੁਹਾਡੀ ਵੀਡੀਓ ਜਿਹੜੀ ਪਹਿਲੀ ਵਾਰ ਦੇਖ ਰਹੇ ਹਾਂ। ਉਹਨਾਂ ਨੇ ਕਿਹਾ ਪੰਜਾਬੀ ਕਿਚਨ ਵਲੌਗਸ, ਉਹਨਾਂ ਨੇ ਲਿਖਿਆ ਕਿ ਮੈਂ ਤੁਹਾਡੀ ਵੀਡੀਓ ਪਹਿਲੀ ਵਾਰ ਦੇਖ ਰਹੀ ਹਾਂ। ਉਹ ਕਹਿੰਦੇ ਮੇਰੇ ਹਸਬੈਂਡ ਨੂੰ 9ਵਾਂ ਸਾਲ ਲੱਗਿਆ ਹੋਇਆ, ਮੇਰੇ ਦੋ ਬੱਚੇ ਨੇ, ਉਸ ਟਾਈਮ ਛੋਟੇ ਸੀ। ਵਾਹਿਗੁਰੂ ਜੀ ਆਪ ਹਿੰਮਤ ਬਖਸ਼ਦੇ ਆ, ਘਰੋਂ ਕਿਤੇ ਇੱਕ ਦਿਨ ਲਈ ਵੀ ਜਾਣਾ ਹੋਵੇ ਤਾਂ ਦਿਲ ਨਹੀਂ ਲੱਗਦਾ, ਘਰ ਉਹਨਾਂ ਦਾ ਅਹਿਸਾਸ ਹੁੰਦਾ ਵੀ ਉਹ ਮੇਰੇ ਨਾਲ ਨੇ। ਤੇ ਉਹ ਟਾਈਮ ਉਹਨਾਂ ਦੀ ਉਮਰ 32 ਸਾਲ ਸੀ ਤੇ ਫਿਰ ਮੇਰਾ ਵੀਰ ਵੀ ਸਾਨੂੰ ਛੱਡ ਕੇ ਚਲਾ ਗਿਆ, ਉਸ ਦੀ ਉਮਰ 43 ਸਾਲ ਸੀ। ਦੁਖੀ ਦਾ ਕੋਈ ਵੀ ਦੁੱਖ ਨਹੀਂ ਸੁਣਦਾ, ਵਾਹਿਗੁਰੂ ਜੀ ਦਾ ਸਹਾਰਾ ਭੈਣ ਤੇ ਮੇਰਾ ਪੇਕਾ ਪਰਿਵਾਰ ਮੇਰੇ ਨਾਲ ਹੈ। ਕੋਈ ਗੱਲ ਨਹੀਂ ਜੀ, ਉਹ ਪ੍ਰਮਾਤਮਾ ਸਾਰਿਆਂ ਦੇ ਨਾਲ ਹੈ ਤੇ ਤੁਹਾਡਾ ਪੇਕਾ ਪਰਿਵਾਰ ਤੁਹਾਡੇ ਨਾਲ ਹੈ, ਤੁਹਾਡੀ ਭੈਣ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਹੈ। ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਹੈ ਜੀ, ਇਹ ਨਾ ਜੀ ਹਰਬੰਸ ਸ਼ੀਨਾ, ਹਰਬੰਸ ਸ਼ੀਨਾ 555 ਦੀ ਆਈਡੀ ਤੋਂ ਹੈ। ਉਹਨਾਂ ਨੇ ਲਿਖਿਆ ਹੈ, ਪੁੱਤ ਤੇਰੀ ਸਟੋਰੀ ਸੁਣ ਕੇ ਬਹੁਤ ਦੁੱਖ ਹੋਇਆ। ਪੁੱਤ ਪਲੀਜ਼ ਹੁਣ ਤੇਰੇ ਕੋਲ ਮੈਮਰੀਜ਼ ਰਹਿ ਗਈਆਂ, ਮੈਮਰੀਜ਼ ਦੇ ਸਿਰ ਤੇ ਜ਼ਿੰਦਗੀ ਕੱਟੋ ਪੁੱਤ। ਤੇਰੇ ਮਦਰ ਨੂੰ ਵੀ ਬਹੁਤ ਦੁੱਖ ਹੈ ਜਿਸ ਦਾ ਯੰਗ ਏਜ ਵਿੱਚ ਪੁੱਤ ਚਲਾ ਗਿਆ। ਪੁੱਤ ਨਹੀਂ ਜੀ, ਉਹਨਾਂ ਦੇ ਜਵਾਈ ਸੀਗੇ ਉਹ, ਇਹ ਮੇਰੇ ਮਦਰ ਨੇ। ਪਰਮਾਤਮਾ ਹਮੇਸ਼ਾ ਤਾਕਤ ਦੇਵੇ ਆਪ ਤੇ ਬੀਬੀ ਜੀ ਤੇ ਆਦੇਸ਼ ਦੇ ਤਾਕਤ ਹੋਣ ਤੁਮ ਹੋ। ਗੋਡ ਬਲੈਸ you ਪੁੱਤ and all family. Thank you ਜੀ, thank you so much. ਤੁਸੀਂ ਜੋ ਵੀ ਹੋ, ਅੰਕਲ ਹੋ ਜਾਂ ਆਂਟੀ ਹੋ, ਤੁਸੀਂ ਇੰਨੇ ਪਿਆਰ ਨਾਲ ਮੈਨੂੰ ਕਮੈਂਟ ਕੀਤਾ ਹੈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤੁਸੀਂ ਹੀ ਸਾਰੇ ਮੇਰੀ ਤਾਕਤ ਹੋ। ਤੇ ਲਓ ਜੀ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਸਟੋਰੀਆਂ ਹੈਗੀਆਂ ਨੇ, ਆਪਾਂ ਸਾਰੀਆਂ ਸੁਣਾ ਵੀ ਨਹੀਂ ਸਕਦੇ ਹੈਗੇ ਤੁਹਾਨੂੰ। ਇੱਕ ਨੇ ਲਿਖਿਆ ਕਿ ਬੈਂਸ ਫੈਮਿਲੀ, ਸਤਿ ਸ੍ਰੀ ਅਕਾਲ ਭੈਣੇ, ਮੇਰੇ ਸਰਦਾਰ ਜੀ ਦੀ ਹਾਰਟ ਅਟੈਕ ਨਾਲ ਡੈਥ ਹੋਈ ਸੀ ਤੇ ਮੈਂ ਵੀ ਬਹੁਤ ਟੁੱਟ ਚੁੱਕੀ ਸੀ, ਪਰ ਮੈਂ ਹੁਣ ਸੋਚਦੀ ਕਿ ਸਰਦਾਰ ਜੀ ਤੁਸੀਂ ਕਿਤੇ ਨਹੀਂ ਗਏ, ਸਦਾ ਹੀ ਮੇਰੇ ਅੰਗ ਸੰਗ ਨੇ, ਮੇਰੀ ਆਤਮਾ ਵਿੱਚ ਵਸਦੇ ਨੇ, ਰੋਜ਼ ਸੁਪਨੇ 'ਚ ਆ ਕੇ ਗੱਲਾਂ ਕਰਦੇ ਨੇ, ਬਸ ਇਸੇ ਕਰਕੇ ਟਾਈਮ ਪਾਸ ਕਰੀ ਜਾਂਦੀ ਹਾਂ। ਬਿਲਕੁਲ ਸਹੀ ਗੱਲ ਕਹੀ ਹੈ ਜੀ ਤੁਸੀਂ, ਉਹ ਆਪਣੇ ਅੰਗ ਸੰਗ ਨੇ, ਉਹ ਕਿਤੇ ਨਹੀਂ ਗਏ, ਆਪਾਂ ਨੂੰ ਛੱਡ ਕੇ ਉਹ ਕਿਤੇ ਨਹੀਂ ਜਾ ਸਕਦੇ, ਬੱਚਿਆਂ ਨੂੰ ਛੱਡ ਕੇ ਉਹ ਕਿਤੇ ਨਹੀਂ ਜਾ ਸਕਦੇ। ਕਈ ਭੈਣਾਂ ਨੇ ਪੁੱਛਿਆ ਕਿ ਤੁਹਾਡੇ ਕਿੰਨੇ ਬੱਚੇ ਨੇ? ਦੇਖੋ ਜੀ, ਮੇਰਾ ਇੱਕੋ ਹੀ ਬੇਟਾ ਹੈਗਾ, ਜਿਹਦਾ ਨਾਮ ਹੈਗਾ ਆਦੇਸ਼ਵੀਰ ਸਿੰਘ ਸੰਧੂ ਤੇ ਉਹ ਰਹਿੰਦਾ ਹੈਗਾ ਕੈਨੇਡਾ 'ਚ। ਮੇਰੇ ਪਰਿਵਾਰ ਦੇ ਵਿੱਚ ਬਹੁਤ ਜਾਣੇ ਆ ਜੀ, ਮੇਰਾ ਪਰਿਵਾਰ ਬਹੁਤ ਵੱਡਾ ਹੈ। ਮੇਰੇ ਪਰਿਵਾਰ ਦੇ ਵਿੱਚ ਆਦੇਸ਼ ਦੇ ਪਾਪਾ ਹੁਣੀ ਚਾਰ ਭਰਾ ਸੀ, ਠੀਕ ਹੈ ਜੀ, ਵੱਡਾ ਪਰਿਵਾਰ ਸੀ, ਚਾਰ ਭਰਾ, ਦੋ ਭੈਣਾਂ, ਦਿਓਰ ਜੇਠ ਨਣਦਾਂ ਨਾਲ ਭਰਿਆ ਹੋਇਆ ਵਿਹੜਾ। ਜਦੋਂ ਵਿਆਹ ਹੋਇਆ ਸੀ ਮੇਰਾ, ਸਾਡੇ ਘਰ ਦੇ ਵਿੱਚ 20-25 ਜਣਿਆਂ ਦਾ ਇੱਕ ਵੱਡਾ ਸਾਰਾ ਪਰਿਵਾਰ ਸੀ। ਮੇਰੇ ਮਦਰ ਇਨ ਲਾਅ ਸੀਗੇ, ਫਾਦਰ ਇਨ ਲਾਅ ਨੂੰ ਮੈਂ ਨਹੀਂ ਦੇਖਿਆ, ਉਹਨਾਂ ਦੀ ਡੈਥ ਹੈ ਜਿਹੜੀ ਉਹ ਮੇਰੀ ਮੈਰਿਜ ਤੋਂ ਪਹਿਲਾਂ ਹੀ ਹੋ ਗਈ ਸੀਗੀ। ਸੋ ਪੂਰਾ ਭਰਿਆ ਪਰਿਵਾਰ ਸੀਗਾ ਸਾਡਾ ਤੇ ਹਰ ਸਾਲ ਇੱਕ ਵਿਆਹ ਆਉਂਦਾ ਹੁੰਦਾ ਸੀ, ਹਰ ਸਾਲ ਇੱਕ ਵਿਆਹ ਆਉਂਦਾ ਹੁੰਦਾ ਸੀਗਾ, ਕਦੇ ਜੇਠ ਦੇ ਮੁੰਡੇ ਦਾ ਵਿਆਹ, ਕਦੇ ਕੁੜੀ ਦਾ ਵਿਆਹ, ਹਨਾ। ਤੇ ਕਿਉਂਕਿ ਸਾਰੇ ਦਿਓਰ ਜੇਠ ਸਭ ਵਿਆਹੇ ਹੋਏ ਸੀ ਜਦੋਂ ਮੇਰਾ ਵਿਆਹ ਹੋਇਆ ਹੈਗਾ, ਸਭ ਨਣਦਾਂ ਵਿਆਹੀਆਂ ਹੋਈਆਂ ਸੀ, ਉਹਨਾਂ ਦੇ ਵੱਡੇ ਵੱਡੇ ਬੱਚੇ ਸੀ ਸਾਰਿਆਂ ਦੇ। ਤੇ ਸਾਲ ਬਾਅਦ ਹਰ ਸਾਲ ਮੈਨੂੰ ਵਿਆਹ ਆਉਂਦਾ ਹੁੰਦਾ ਸੀਗਾ, ਸਹੁਰਿਆਂ ਦੇ ਘਰ, ਫਿਰ ਪੇਕਿਆਂ ਦੇ ਘਰ, ਹਨਾ। ਕਿਉਂਕਿ ਮੈਂ ਆਪਣੇ ਭੈਣ ਭਾਈਆਂ ਦੇ ਵਿੱਚੋਂ ਵੱਡੀ ਸੀ। ਅਸੀਂ ਚਾਰ ਭੈਣ ਭਾਈ ਹਾਂ, ਦੋ ਭਰਾ ਨੇ, ਦੋ ਭੈਣਾਂ ਨੇ। ਦੋ ਭੈਣਾਂ ਅਸੀਂ, ਮਤਲਬ ਮੇਰੀ ਇੱਕ ਹੋਰ ਭੈਣ ਹੈ, ਹਨਾ, ਉਹ ਪਟਿਆਲੇ ਆ, ਉਹਨਾਂ ਨੂੰ ਵੀ ਤੁਸੀਂ ਜਾਣਦੇ ਹੋ, ਉਹਨਾਂ ਨੂੰ ਤੁਸੀਂ ਜਾਣਦੇ ਹੋ। ਤੇ ਦੋ ਮੇਰੇ ਬ੍ਰਦਰ ਨੇ। ਤੇ ਕਦੇ ਪੇਕਿਆਂ ਦੇ ਘਰ ਵਿਆਹ, ਕਦੇ ਸਹੁਰਿਆਂ ਦੇ ਘਰ ਵਿਆਹ, ਕਦੇ ਪੇਕਿਆਂ ਦੇ ਘਰ ਵਿਆਹ, ਕਦੇ ਸਹੁਰਿਆਂ ਦੇ ਘਰ ਵਿਆਹ। ਮੇਰੇ ਜਿਹੜੇ ਦਸੇ ਉਂਗਲਾਂ ਸੀਗੀਆਂ, ਹਮੇਸ਼ਾ ਘਿਓ 'ਚ ਰਹਿੰਦੀਆਂ ਸੀਗੀਆਂ, ਹਨਾ। ਤੇ ਇਸ ਤਰ੍ਹਾਂ ਕਰਦੇ ਕਰਾਉਂਦੇ ਸਾਡੇ 26 ਸਾਲ ਨਿਕਲ ਗਏ ਵਿਆਹ ਤੋਂ ਬਾਅਦ। ਤੇ ਉਸ ਤੋਂ ਬਾਅਦ ਬਸ ਪਤਾ ਨਹੀਂ ਕੀ ਪ੍ਰਮਾਤਮਾ ਦੀ ਮਰਜ਼ੀ, ਪਰਮਾਤਮਾ ਦੀ ਨਿਗਾਹ ਥੋੜ੍ਹੀ ਜਿਹੀ ਟੇਢੀ ਹੋ ਗਈ। ਤੇ ਮੇਰਾ ਖਿਆਲ ਆ ਹੋ ਗਏ ਹੋਣਗੇ 5 ਕੁ ਸਾਲ, ਆਦੇਸ਼ ਦੇ ਵੱਡੇ ਤਾਇਆ ਜੀ, ਉਹਨਾਂ ਦੀ ਬਸ ਹਫ਼ਤੇ ਕੁ 'ਚ ਹੀ ਉਹ ਐਕਸਪਾਇਰ ਹੋ ਗਏ ਸੀਗੇ। ਲਿਵਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀਗੀ ਤੇ ਐਕਸਪਾਇਰ ਹੋ ਗਏ। ਉਸ ਤੋਂ ਬਾਅਦ 1.5 ਕੁ ਮਹੀਨੇ ਬਾਅਦ ਮੇਰੇ ਮਦਰ ਇਨ ਲਾਅ ਉਹ ਚਲੇ ਗਏ। ਉਸ ਤੋਂ ਬਾਅਦ ਸਾਲ ਕੁ ਬਾਅਦ ਆਦੇਸ਼ ਦੇ ਚਾਚਾ ਜੀ ਅਟੈਕ ਨਾਲ ਚਲੇ ਗਏ। ਉਸ ਤੋਂ ਸਾਲ ਬਾਅਦ ਆਦੇਸ਼ ਦੇ ਭੂਆ ਜੀ ਅਟੈਕ ਨਾਲ ਚਲੇ ਗਏ। ਉਸ ਤੋਂ 10 ਮਹੀਨਿਆਂ ਬਾਅਦ ਆਦੇਸ਼ ਦੇ ਪਾਪਾ ਕੈਂਸਰ ਨਾਲ ਚਲੇ ਗਏ। ਤੇ 2019 ਚ ਅਗਸਤ ਚ ਮੇਰੇ ਫਾਦਰ ਐਕਸੀਡੈਂਟ ਨਾਲ ਚਲੇ ਗਏ। ਸੋ ਇੰਨੀਆਂ ਸਾਰੀਆਂ ਮੌਤਾਂ ਦੇਖੀਆਂ ਅਸੀਂ, ਦੁੱਖਾਂ ਦੇ ਪਹਾੜ ਹੀ ਟੁੱਟ ਗਏ ਸਾਡੇ ਪਰਿਵਾਰ ਤੇ। ਸੋ ਐਡਾ ਵੱਡਾ ਪਰਿਵਾਰ ਜਿਹਦੇ ਵਿੱਚੋਂ ਸਾਡੇ ਕੁਝ ਕੁ ਮੈਂਬਰ ਆ ਜਿਹੜੇ ਮਤਲਬ ਪੱਤਿਆਂ ਵਾਂਗੂ ਝੜ ਗਏ। ਇੱਕ ਸਾਲ ਇੱਕ, ਦੂਜੇ ਸਾਲ ਦੂਜਾ, ਤੀਜੇ ਸਾਲ ਤੀਜਾ, ਫਟਾਫਟ ਫਟਾਫਟ, ਮੈਨੂੰ ਲੱਗਦਾ ਸਾਲ ਵੀ ਨਹੀਂ ਪੈਂਦਾ ਸੀਗਾ। ਪਤਾ ਨਹੀਂ ਕੀ ਪ੍ਰਮਾਤਮਾ ਦੀ ਮਰਜ਼ੀ ਤੇ ਇੱਕ ਹੱਸਦੇ ਖੇਡਦੇ ਪਰਿਵਾਰ ਦੇ ਵਿੱਚੋਂ ਸਾਡੇ ਪੰਜ ਕੁ ਮੈਂਬਰ ਸਾਨੂੰ ਧੋਖਾ ਦੇ ਗਏ। ਹੁਣ ਪਰਿਵਾਰ ਦੇ ਵਿੱਚ ਬਾਈ ਜੀ ਸਾਡੇ ਆਦੇਸ਼ ਦੇ ਤਾਇਆ ਜੀ ਨੇ ਤੇ ਇੱਕ ਨਣਦ ਨੇ, ਆਦੇਸ਼ ਦੇ ਭੂਆ ਜੀ ਨੇ, ਉਹਨਾਂ ਨੂੰ ਤੁਸੀਂ ਵਲੌਗਸ ਦੇ ਵਿੱਚ ਮਿਲਦੇ ਹੋ, ਪੰਮੀ ਭੈਣ ਜੀ ਹੈ ਨਾ। ਤੇ ਉਹਨਾਂ ਦੇ ਸਭ ਦੇ ਆਪਣੇ ਪਰਿਵਾਰ ਨੇ ਜੀ, ਸਾਰਿਆਂ ਦੇ ਬੱਚੇ ਮੈਰਿਡ ਨੇ ਤੇ ਕੋਈ ਬਾਹਰ ਚਲੇ ਗਏ, ਕੁਛ ਕੁ ਇੱਥੇ ਨੇ, ਖਿੰਡ ਜੇ ਗਏ ਬਸ। ਦਿਓਰ ਦਾ ਸਾਰਾ ਪਰਿਵਾਰ ਬਾਹਰ ਚਲਿਆ ਗਿਆ, ਕੁੜੀਆਂ, ਬੇਟਾ, ਦਰਾਣੀ ਸਭ ਬਾਹਰ ਚਲੇ ਗਏ। ਮੇਰਾ ਬੇਟਾ ਬਾਹਰ ਹੈ, ਜੇਠ ਦਾ ਪੋਤਾ ਬਾਹਰ ਹੈ। ਬਸ ਇਦਾਂ ਕਰਕੇ ਪਰਿਵਾਰ ਹਜੇ ਵੀ ਬਹੁਤ ਵੱਡਾ ਹੈ ਸਾਡਾ। ਪਿੰਡ ਮੈਂ ਇੱਕ ਵਲੌਗ ਦੇ ਵਿੱਚ ਦਿਖਾਇਆ ਸੀ ਕਿ ਸਾਰੇ ਘਰ ਸਾਡੇ ਨੇ। ਪ੍ਰੋਬਲਮ ਇਹ ਆ ਕਿ ਭੈਣ ਜੀ ਤਾਂ ਸਾਹਮਣੇ ਆਉਂਦੇ ਆ, ਮੇਰੇ ਵਲੌਗਸ ਦੇ ਵਿੱਚ ਦੇਖਦੇ ਹੋ ਇਹ ਸਿਸਟਰ ਇਨ ਲਾਅ ਨੂੰ। ਬਾਕੀ ਦੇਖੋ, ਪਿੰਡਾਂ ਦਾ ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ ਹੈ ਨਾ, ਤੇ ਚਲੋ ਨਹੀਂ ਆਉਣਾ ਚਾਹੁੰਦਾ ਕੋਈ ਕੈਮਰੇ ਦੇ ਸਾਹਮਣੇ, ਸੋ ਆਪਾਂ ਉਹਨਾਂ ਨੂੰ ਨਹੀਂ ਲੈ ਕੇ ਆਉਂਦੇ। ਜਿਹੜਾ ਆਉਣਾ ਚਾਹੁੰਦਾ ਕੈਮਰੇ ਅੱਗੇ, ਆਪਾਂ ਉਹਨਾਂ ਨੂੰ ਲੈ ਆਉਣੇ ਆ। ਤੇ ਨਾਲੇ ਇਹ ਜਿਹੜਾ ਕੰਮ ਹੈਗਾ, ਇਹ ਮੇਰਾ ਹੈ, ਹੋਰ ਬਾਕੀਆਂ ਦਾ ਨਹੀਂ ਹੈਗਾ। ਤੇ ਇਹ ਮੈਂ ਆਪਦੇ ਸਿਰ ਤੇ ਚਲਾਉਣਾ ਹੈ। ਜੋ ਮੈਂ ਆਪਣੇ ਵਲੌਗਸ ਬਣਾ ਰਹੀ ਹਾਂ, ਇਹ ਮੈਂ ਆਪਣੇ ਸਿਰ ਤੇ ਬਣਾਉਣੇ ਨੇ। ਤੇ ਇਹ ਸਾਰਾ ਕੰਮ ਸੀਗਾ ਜਿਹੜਾ ਸ਼ੁਰੂ ਕੀਤੇ ਸੀ ਵਲੌਗਸ, ਇਹ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਕੀਤੇ ਨੇ। ਤੇ ਤੁਹਾਨੂੰ ਮੈਂ ਆਪਣਾ ਇੱਕ ਪਰਿਵਾਰ ਮੰਨ ਲਿਆ ਤੇ ਮੇਰਾ ਹੁਣ ਤੁਸੀਂ ਵੀ ਇੱਕ ਬਹੁਤ ਵੱਡਾ ਪਰਿਵਾਰ ਹੋ, ਠੀਕ ਹੈ ਜੀ। ਸੋ ਕਾਫੀ ਵੱਡਾ ਮੇਰਾ ਪਰਿਵਾਰ ਹੈ। ਦੋ ਨਣਦਾਂ ਨੇ, ਦੋਨਾਂ ਦੇ ਬੱਚੇ ਵਿਆਹੇ ਹੋਏ ਨੇ ਤੇ ਬਸ ਲਹਿਰਾਂ ਬਹਿਰਾਂ ਨੇ ਜੀ। ਤੇ ਕਾਫੀ ਰੌਣਕਾਂ ਹੁੰਦੀਆਂ ਨੇ ਐਂ ਤਾਂ ਜਦੋਂ ਵਿਆਹ ਸ਼ਾਦੀ ਹੁੰਦੀ ਹੈ। ਪਹਿਲਾਂ ਕੀ ਹੁੰਦਾ ਹੁੰਦਾ ਸੀ, ਜਦੋਂ ਸਾਰੇ ਹੀ ਸਾਡੇ ਮੈਂਬਰ ਪੂਰੇ ਸੀਗੇ, ਅਸੀਂ ਵਿਆਹ ਸ਼ਾਦੀ ਜਾਣਾ ਤੇ ਸਾਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਹੋਰ ਨਹੀਂ ਕੋਈ ਦਿਖਦਾ, ਸਾਡੇ ਸਾਰੇ ਆਲੇ ਦੁਆਲੇ ਸਾਨੂੰ ਆਪਣੇ ਹੀ ਸਾਰੇ ਘਰ ਦੇ ਮੈਂਬਰ ਦਿਖਦੇ ਹੁੰਦੇ ਸੀ, ਕਿਉਂਕਿ ਕਾਫੀ ਮੈਂਬਰ ਸੀਗੇ ਘਰ ਦੇ ਸਾਡੇ, ਠੀਕ ਹੈ। ਤੇ ਵਧੀਆ ਸੀਗਾ ਪਰਿਵਾਰ ਹੱਸਦਾ ਵਸਦਾ। ਦੇਖੋ ਹੁਣ ਵੀ ਚਲੋ ਠੀਕ ਹੈ, ਵਿੱਚੋਂ ਕੁਛ ਕੁ ਬੰਦੇ ਆ ਜਿਹੜੇ ਉਹ ਸਾਡੇ ਨਿਕਲ ਗਏ ਨੇ ਤੇ ਚਲੋ ਉਹਨਾਂ ਦਾ ਅੱਗੇ ਪਰਿਵਾਰ ਚੱਲ ਰਿਹਾ ਹੈ। ਪ੍ਰਮਾਤਮਾ ਕਰੇ ਸਭ ਦਾ ਪਰਿਵਾਰ ਹੈ ਜਿਹੜਾ ਹੱਸੇ, ਖੇਡੇ, ਵਧੇ, ਫੁੱਲੇ, ਹੈ ਨਾ। ਤੇ ਚਲੋ ਇਹ ਸੀਗਾ ਜੀ ਆਪਣਾ ਪਰਿਵਾਰ, ਵੱਡਾ ਸਾਰਾ ਪਰਿਵਾਰ, ਠੀਕ ਹੈ ਜੀ। ਸਾਰੇ ਖੁਸ਼ ਨੇ, ਮੌਜਾਂ ਕਰਦੇ ਨੇ, ਕਿਸੇ ਨੂੰ ਕੋਈ ਹੋਰ ਤਕਲੀਫ ਨਹੀਂ ਹੈ। ਪਰ ਜਿਹੜੇ ਇਨਸਾਨ ਚਲੇ ਗਏ, ਉਹਨਾਂ ਦੀ ਤਕਲੀਫ ਦੇਖੋ ਸਾਰਿਆਂ ਨੂੰ ਹੈਗੀ ਹੋਈ ਹੈ। ਕਿਸੇ ਦੀ ਏਜ ਜ਼ਿਆਦਾ ਨਹੀਂ ਸੀਗੀ, ਸਾਰੇ 65 ਤੋਂ ਨੀਚੇ ਨੀਚੇ ਸੀ, 65 ਤੋਂ ਸਾਰੇ ਥੱਲੇ ਥੱਲੇ ਸੀਗੇ। ਦਿਓਰ ਦੀ ਏਜ ਤਾਂ ਮੇਰੇ ਖਿਆਲ 55, 56 ਸਾਲ ਹੀ ਸੀਗੀ। ਤੇ ਉਹਨਾਂ ਦੇ ਇੱਕ ਬੱਚੇ ਦੀ ਮੈਰਿਜ ਹੋਈ ਹੋਈ ਸੀਗੀ, ਬੇਟੀ ਦੀ, ਤੇ ਬਾਕੀ ਬੇਟਾ ਤੇ ਬੇਟੀ ਹੈ ਜਿਹੜੀ, ਉਹਨਾਂ ਦੀ ਮੈਰਿਜ ਵੀ ਉਹਨਾਂ ਨੇ ਮਤਲਬ ਬਾਅਦ ਚ ਹੋਈ ਹੈ। ਉਦੋਂ ਆਦੇਸ਼ ਦੇ ਪਾਪਾ ਹੈਗੇ ਸੀ ਜਦੋਂ ਬੇਟੀ ਦੀ ਮੈਰਿਜ ਹੋਈ ਹੈ, ਪਰ ਉਹ ਬਿਮਾਰ ਸੀਗੇ ਤੇ ਬਸ ਸਿਰਫ ਅਸੀਂ ਅੱਧੇ ਘੰਟੇ ਲਈ ਹਾਜ਼ਰੀ ਲਵਾ ਕੇ ਵਾਪਸ ਆ ਗਏ ਸੀ ਪੈਲੇਸ 'ਚ। ਤੇ ਜਦੋਂ ਬੇਟੇ ਦੀ ਮੈਰਿਜ ਹੋਈ ਹੈ, ਦਿਓਰ ਦੇ ਬੇਟੇ ਦੀ, ਉਦੋਂ ਤਾਂ ਉਹ ਨਹੀਂ ਸੀਗੇ ਤੇ ਦਿਓਰ ਵੀ ਨਹੀਂ ਸੀਗਾ ਵਿਚਾਰਾ ਤੇ ਆਦੇਸ਼ ਦੇ ਪਾਪਾ ਵੀ ਨਹੀਂ ਸੀਗੇ। ਲਓ ਜੀ, ਇਹ ਸੀਗੀ ਸਾਡੀ ਫੈਮਿਲੀ ਦੀ ਸਟੋਰੀ। ਤੇ ਬਾਕੀ ਹੈਗਾ ਜੀ ਹੁਣ ਮੈਂ ਕਿੱਥੇ ਰਹਿ ਰਹੀ ਹਾਂ, ਇਹ ਵੀ ਭੈਣਾਂ ਨੇ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ। ਮੈਂ ਰਹਿੰਦੀ ਹਾਂ ਜੀ ਫਰੀਦਕੋਟ, ਠੀਕ ਹੈ ਜੀ। ਤੇ ਮੈਂ ਪਿੰਡ ਕਿਉਂ ਨਹੀਂ ਰਹਿੰਦੀ, ਤੁਸੀਂ ਇਹ ਵੀ ਪੁੱਛੋਗੇ, ਮੈਨੂੰ ਪਤਾ ਹੈ। ਉਹ ਤੁਹਾਡੇ ਸਵਾਲ ਦਾ ਜਵਾਬ ਮੈਂ ਪਹਿਲਾਂ ਹੀ ਦੇ ਦਿੰਦੀ ਹਾਂ, ਕਿਉਂਕਿ ਜਦੋਂ ਅਸੀਂ ਇੱਥੇ ਸ਼ਿਫਟ ਹੋਏ ਹਾਂ ਫਰੀਦਕੋਟ, ਉਦੋਂ ਆਦੇਸ਼ ਦੇ ਪਾਪਾ ਠੀਕ ਠਾਕ ਸੀਗੇ ਤੇ ਸਾਡੇ ਕੋਲੇ ਪਲਾਟ ਪਹਿਲਾਂ ਹੀ ਬਹੁਤ ਸਾਲ ਪਹਿਲਾਂ ਲਿਆ ਹੋਇਆ ਸੀ। ਤੇ ਅਸੀਂ ਬਸ ਉੱਦਾਂ ਹੀ, ਕਿਉਂਕਿ ਸ਼ਹਿਰ 'ਚ ਹੀ ਰਹਿੰਦੇ ਸੀਗੇ ਪਹਿਲਾਂ, ਸੰਗਰੂਰ ਰਹਿੰਦੇ ਸੀਗੇ, ਤੇ ਕਦੀ ਸੋਚਿਆ ਹੀ ਨਹੀਂ ਸੀਗਾ ਪਿੰਡ ਜਾਣ ਬਾਰੇ। ਬਸ ਇਹੀ ਹੋਇਆ ਵੀ ਇੱਥੇ ਪਿੰਡ ਦੇ ਨੇੜੇ ਆ ਗਏ ਹਾਂ, ਇਹ ਤਾਂ ਦੂਰ ਤਾਂ ਹੈ ਨਹੀਂਗਾ, ਵੀ ਆਪਾਂ ਇੱਥੇ ਹੀ ਰਹਾਂਗੇ। ਸੋ ਸਾਨੂੰ ਇਹ ਘਰ ਫਿਰ ਬਣਿਆ ਬਣਾਇਆ ਮਿਲ ਗਿਆ, ਪਲਾਟ ਆਪਣਾ ਬਚ ਗਿਆ, ਉਹ ਆਪਣਾ ਬਿਲਕੁਲ ਨਾਲ ਹੀ ਹੈ ਘਰ ਦੇ, ਹੈ ਨਾ। ਤੇ ਬਸ ਫਿਰ ਅਸੀਂ ਇੱਥੇ ਆ ਗਏ। ਬਸ ਉਹੀ ਆਦਤ ਜਿਹੀ ਪਈ ਹੋਈ ਹੈ, ਪਿੰਡ 'ਚ ਰਹਿਣ ਦੀ ਆਦਤ ਘੱਟ ਸੀਗੀ, ਹੈ ਨਾ। ਤੇ ਆਦੇਸ਼ ਦੇ ਪਾਪਾ ਵੀ ਕਾਫੀ ਸਾਲ ਹੈ ਜਿਹੜੇ ਉਹ ਸ਼ਹਿਰ 'ਚ ਹੀ ਰਹੇ ਨੇ, ਬਸ ਇਸ ਕਰਕੇ। ਤੇ ਆਦੇਸ਼ ਦੇ ਪਾਪਾ ਵੀ ਕੀ ਕਰਦੇ ਸੀਗੇ, ਤੁਸੀਂ ਇਹ ਵੀ ਪੁੱਛੋਗੇ, ਹੈ ਨਾ। ਆਦੇਸ਼ ਦੇ ਪਾਪਾ ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਵਿਖੇ ਪੰਜਾਬੀ ਦੇ ਪ੍ਰੋਫੈਸਰ ਸੀਗੇ, ਠੀਕ ਹੈ ਜੀ। ਤੇ ਮੈਂ ਹੈਗੀ ਹਾਂ ਲੈਕਚਰਰ ਇੰਗਲਿਸ਼, ਠੀਕ ਹੈ ਜੀ। ਤੇ ਬਾਕੀ ਤੁਹਾਡੇ ਜਿਹੜੇ ਕੋਈ ਸਵਾਲ ਹੋਣਗੇ, ਉਹਨਾਂ ਦਾ ਆਪਾਂ ਟਾਈਮ ਟੂ ਟਾਈਮ ਜਵਾਬ ਦਿੰਦੇ ਰਹਾਂਗੇ। ਤੇ ਚਲੋ ਆਪਾਂ ਹੁਣ ਖੁਸ਼ੀ-ਖੁਸ਼ੀ, ਖੁਸ਼ੀ-ਖੁਸ਼ੀ ਵਲੌਗ ਪਾਇਆ ਕਰਾਂਗੇ। ਹੁਣ ਆਪਾਂ ਕੋਈ ਉਦਾਸੀ ਵਾਲੇ, ਰੋਣ ਧੋਣ ਵਾਲੇ ਕੋਈ ਵਲੌਗ ਨਹੀਂ ਪਾਉਣੇ ਹੈਗੇ। ਬੀ ਪੋਜ਼ਿਟਿਵ। ਜਿਹੜੀਆਂ ਭੈਣਾਂ ਵੀ ਪ੍ਰੋਬਲਮ ਚੋਂ ਲੰਘ ਰਹੀਆਂ ਨੇ, ਉਹ ਵੀ ਪਲੀਜ਼ ਹੌਸਲਾ ਰੱਖੋ, ਪੋਜ਼ਿਟਿਵ ਰਹੋ, ਪਰਮਾਤਮਾ ਤੇ ਭਰੋਸਾ ਰੱਖੋ, ਕਿਉਂਕਿ ਜੇ ਸੁੱਖ ਨਹੀਂ ਰਿਹਾ ਤੇ ਦੁੱਖ ਨੇ ਵੀ ਨਹੀਂ ਰਹਿਣਾ। ਹੌਲੀ ਹੌਲੀ ਟਾਈਮ ਦੇ ਨਾਲ ਹੈ ਜਿਹੜੇ ਜ਼ਖਮ ਭਰਦੇ ਜਾਣੇ ਆ। ਆਪਣੇ ਬੱਚੇ ਆ, ਇਹਨਾਂ ਬੱਚਿਆਂ ਨੂੰ ਦੇਖ ਦੇਖ ਆਪਾਂ ਜੀਣਾ ਹੈ, ਇਹ ਉਹਨਾਂ ਦੀ ਅੰਸ਼ ਹੈ, ਆਪਣੇ ਹਸਬੈਂਡ ਆਪਣੇ ਨਾਲ ਹੈ, ਠੀਕ ਹੈ ਜੀ। ਇਹ ਇੱਕ ਅਹਿਸਾਸ ਹੈ। ਸੋ ਫੇਸ ਕਰੋ ਇਹਨੂੰ, ਇਸ ਟਾਈਮ ਨੂੰ ਵੀ ਫੇਸ ਕਰੋ। ਜਿਹੜੇ ਆਪਣਾ ਖੁਸ਼ੀ ਵਾਲਾ ਸਮਾਂ ਸੀ, ਉਹਨੂੰ ਆਪਾਂ ਕਿੰਨਾ ਇੰਜੋਏ ਕੀਤਾ, ਹੁਣ ਇਹਨੂੰ ਵੀ ਫੇਸ ਕਰਨਾ ਆਪਣਾ ਫਰਜ਼ ਬਣਦਾ। ਬਸ ਪ੍ਰਮਾਤਮਾ ਅੱਗੇ ਅਰਦਾਸ ਕਰੋ ਕਿ ਸਾਨੂੰ ਬਹੁਤ ਸਾਰੀ ਹਿੰਮਤ ਤੇ ਤਾਕਤ ਦੇ ਕੇ ਰੱਖੀਂ ਮੇਰੇ ਵਾਹਿਗੁਰੂ। ਤੇ ਚਲੋ ਜੀ, ਆਪਾਂ ਵਲੌਗ ਇੱਥੇ ਹੀ ਮੇਰਾ ਖਿਆਲ ਹੈ ਹੁਣ ਐਂਡ ਕਰ ਦਈਏ ਤੇ ਫਿਰ ਮਿਲਾਂਗੇ ਆਪਾਂ ਕੋਈ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।